ਮੈਂ ਮੋਹਿਤ ਕੁੰਦਰਾ, ਪ੍ਰਧਾਨ ਸੱਚਾ ਸੌਦਾ ਆੜ੍ਹਤੀ ਐਸੋਸੀਏਸ਼ਨ ਮਾਛੀਵਾੜਾ ਸਾਹਿਬ ਜੀ।
ਇਹਦੀ ਕੀ ਸਮੱਸਿਆ ਜੀ ਮੰਡੀ ਬੋਰਡ ਮੰਡੀ ਦੇ ਵਿੱਚ ਜਿਹੜੀ ਸੀਵਰੇਜ ਦੀ ਸਮੱਸਿਆ ਵਾ?
ਸਮੱਸਿਆ ਇਹ ਹੈ ਜੀ ਵੀ ਮੀਂਹ ਪੈਂਦਾ ਚੰਡੀਗੜ੍ਹ ਤੇ ਡੁੱਬ ਜਾਂਦਾ ਮਾਛੀਵਾੜਾ, ਉਹ ਕਹਾਵਤ ਸਾਡੀ ਮੰਡੀ ਤੇ ਢੁੱਕਦੀ ਆ ਜੀ। ਕੱਲ੍ਹ ਮੇਰਾ ਖਿਆਲ ਆ ਵੀ ਬਹੁਤ ਟਾਈਮ ਬਾਅਦ, ਅਰਸਿਆਂ ਬਾਅਦ ਬਾਰਿਸ਼ ਹੋਈ ਆ ਔਰ ਕੁਛ ਸਮੇਂ ਦੀ ਬਾਰਿਸ਼ ਨੇ ਮੰਡੀ ਦਾ ਇਹ ਹਾਲ ਕਰ ਦਿੱਤਾ ਕਿ ਅੱਧੇ ਆੜ੍ਹਤੀਆਂ ਕੱਲ੍ਹ ਦੁਕਾਨਾਂ ਤੇ ਨਹੀਂ ਆ ਸਕੇ ਜੀ, ਦੁਕਾਨਾਂ ਦੇ ਬਾਹਰ ਤੱਕ ਪਾਣੀ ਆ ਗਿਆ।
ਤੇ ਕੀ ਕੀ ਹੋਰ ਸਮੱਸਿਆ ਵਾਲੀ ਜਿਹੜੀ ਸੀਵਰੇਜ ਦਾ ਕੀ ਪ੍ਰੋਜੈਕਟ ਹੈ ਜੀ, ਕਿੰਨੇ ਦਾ ਪ੍ਰੋਜੈਕਟ ਸੀਗਾ, ਇਹ ਕਦੋਂ ਪਿਆ ਜੀ ਇਹ?
ਸੀਵਰੇਜ ਤਾਂ ਸੀਵਰੇਜ ਮੇਰਾ ਖਿਆਲ ਟੱਕਰ ਸਾਹਿਬ ਇਹ ਦੋ ਕਰੋੜ ਤੋਂ ਉੱਪਰ ਦਾ ਪ੍ਰੋਜੈਕਟ ਸੀਗਾ ਜੀ। ਇਹ ਬਹੁਤ ਹੀ ਜ਼ਿਆਦਾ ਮਿਹਨਤ ਕਰਕੇ ਸਾਡੇ ਸੈਕਟਰੀ ਸਾਹਿਬ ਨੇ, ਹਲਕਾ ਵਿਧਾਇਕ ਨੇ ਬਹੁਤ ਕੋਸ਼ਿਸ਼ਾਂ ਕਰਕੇ ਸਾਡੀ ਇਹ ਜਿਹੜੀ ਆਸਾਂ ਸੀ ਇਹਦੇ ਬੂਰ ਪਿਆ, ਪਰ ਉਹਦਾ ਖਮਿਆਜਾ ਹੁਣ ਦਾਣਾ ਮੰਡੀ ਇਹ ਭੁਗਤ ਰਹੀ ਆ ਕਿ ਬਿਲਕੁਲ ਹੀ ਘਟੀਆ ਤਰੀਕੇ ਦਾ ਕੰਮ ਹੋਇਆ। ਤੁਸੀਂ ਹੁਣ ਵੀ ਪਿੱਛੇ ਜਾ ਕੇ ਦੇਖ ਲਓ, ਛੱਪੜ ਬਣਿਆ ਹੋਇਆ। ਜੇ ਥੋੜ੍ਹੇ ਜਿਹੇ ਮੀਂਹ ਕਰਕੇ ਦੋ ਦਿਨਾਂ ਦੇ ਵਿੱਚ ਪਾਣੀ ਨਹੀਂ ਗਿਆ, ਅੱਗੇ ਆਉਣ ਵਾਲੇ ਮਹੀਨੇ ਦੇ ਵਿੱਚ ਸਾਡਾ ਸੀਜ਼ਨ ਦੀ ਸ਼ੁਰੂਆਤ ਆ ਔਰ ਜੇ ਇੱਕ ਮੀਂਹ ਪੈ ਗਿਆ ਤਾਂ ਅਸੀਂ ਤਾਂ ਜਿੰਨਾ ਆੜ੍ਹਤੀ ਐਸੋਸੀਏਸ਼ਨ ਆ, ਅਸੀਂ ਤਾਂ ਬਿਲਕੁਲ ਬਰਬਾਦ ਹੋ ਜਾਂਗੇ ਜੀ। ਇਹਦੇ ਬਾਰੇ ਜੋ ਅਸੀਂ ਮਾਨਯੋਗ ਸਾਡੇ ਜਿਹੜੇ ਇਸ ਮਹਿਕਮੇ ਦੇ ਐਸ ਡੀ ਓ ਸਾਹਿਬ ਆ, ਜੇ ਈ ਆ, ਮੇਰਾ ਖਿਆਲ ਆ ਵੀ ਵੀਹ ਤੋਂ ਉੱਪਰ ਮੈਂ ਉਹਨਾਂ ਨੂੰ ਫੋਨ ਕਰ ਚੁੱਕਿਆ। ਤੁਸੀਂ ਜੇ ਕਿਤੇ ਪਿੱਛੇ ਜਾ ਕੇ ਨਿਗਾਹ ਮਾਰੋ, ਜਿੰਨੀਆਂ ਜਾਲੀਆਂ ਪਈਆਂ ਹੋਈਆਂ ਨੇ ਨਿਹਾਇਤ ਘਟੀਆਂ ਪਈਆਂ ਨੇ, ਜਿੰਨੇ ਢੱਕਣ ਨੇ, ਮੇਰਾ ਖਿਆਲ ਆ ਵੀ ਢੱਕਣ ਰੱਖਣ ਤੋਂ ਪਹਿਲਾਂ ਢੱਕਣ ਟੁੱਟੇ ਹੋਏ ਸੀ ਔਰ ਬਾਰ-ਬਾਰ ਜਾਣੂ ਕਰਵਾਉਣ ਦੇ ਕਿ ਪਤਾ ਨਹੀਂ ਸੀਵਰੇਜ ਦੀ ਦਿੱਕਤ ਕੀ ਆ, ਤੁਸੀਂ ਪਤਾ ਕਰਾਓ। ਤਾਂ ਸਾਨੂੰ ਉਹਨਾਂ ਵੱਲੋਂ ਇਹੀ ਆਸ਼ਵਾਸਨ ਮਿਲਿਆ ਕਿ ਜੀ ਕਰ ਰਹੇ ਹਾਂ, ਕਰਤਾ ਕਰ ਦੇਵਾਂਗੇ। ਅਸੀਂ ਹੁਣ ਮੰਗ ਇਹ ਕਰਦੇ ਹਾਂ ਕਿ ਅਸੀਂ ਇਹਦੀ ਚਾਹੁੰਦੇ ਹਾਂ ਕਿ ਇੱਕ ਮਾਨਯੋਗ ਕਿਸੇ ਚੰਗੇ ਅਫਸਰ ਤੋਂ ਜਾਂ ਵਿਜੀਲੈਂਸ ਤੋਂ ਇਹਦੀ ਜਾਂਚ ਕਰਾਈ ਜਾਵੇ ਤਾਂ ਕਿ ਪਤਾ ਲੱਗੇ ਕਿ ਇਹਦੇ ਵਿੱਚ ਕੀ ਕਮੀਆਂ ਨੇ।
ਮੈਂ ਹਰਜਿੰਦਰ ਸਿੰਘ ਖੇੜਾ, ਸਾਬਕਾ ਪ੍ਰਧਾਨ ਆੜ੍ਹਤੀ ਐਸੋਸੀਏਸ਼ਨ ਮਾਛੀਵਾੜਾ ਸਾਹਿਬ। ਜਿਹੜੀ ਸਾਡੀ ਮਾਛੀਵਾੜਾ ਮੰਡੀ ਦੇ ਵਿੱਚ ਪਿਛਲੇ ਸਮੇਂ ਦੇ ਵਿੱਚ ਸੀਵਰੇਜ ਦੀ ਜਿਹੜੀ ਸਮੱਸਿਆ ਸੀ, ਉਹ ਤਾਂ ਕਿਸੇ ਹੱਦ ਤੱਕ ਜਿਹੜੇ ਸ- ਸ- ਸੀਵਰੇਜ ਪਿਆ, ਸਾਨੂੰ ਇਹ ਲੱਗਿਆ ਵੀ ਉਹ ਸਮੱਸਿਆ ਸਾਡੀ ਹੱਲ ਹੋ ਗਈ ਹੈ। ਪਰ ਹੁਣ ਜਦੋਂ ਵੀ ਪਿਛਲੀ ਵਾਰ ਬਰਸਾਤ ਹੋਈ, ਹੁਣ ਬਰਸਾਤ ਹੋਈ, ਤਾਂ ਉਹ ਸਮੱਸਿਆ ਜਿਉਂ ਦੀ ਤਿਉਂ ਹੈ। ਅਤੇ ਅਸੀਂ ਪਿਛਲੀ ਵਾਰ ਵੀ ਇਹ ਮੰਗ ਕੀਤੀ ਸੀ ਵੀ ਜਿਹੜੀ ਇਹਦੀ ਇਹਦੀ ਵਿਭਾਗੀ ਕਿਸੇ ਨਿਰਪੱਖ ਏਜੰਸੀ ਤੋਂ ਜਿਹੜੀ ਜਾਂਚ ਕਰਵਾ ਕੇ ਜੋ ਵੀ ਇਹਦੇ ਜ਼ਿੰਮੇਵਾਰ ਨੇ, ਚਾਹੇ ਉਹ ਪ੍ਰਸ਼ਾਸਨਿਕ ਅਧਿਕਾਰੀ ਨੇ, ਚਾਹੇ ਉਹ ਠੇਕੇਦਾਰ ਨੇ, ਉਹਨਾਂ ਦੇ ਖਿਲਾਫ ਜਿਹੜੀ ਬਣਦੀ ਕਾਰਵਾਈ ਹੈ ਉਹ ਕੀਤੀ ਜਾਵੇ ਔਰ ਇਹਦਾ ਜਿਹੜਾ ਸੀਵਰੇਜ ਜਿਹੜਾ ਵਾਰ-ਵਾਰ ਖਰਾਬ ਹੋ ਰਿਹਾ ਜਾਂ ਬੰਦ ਹੋ ਰਿਹਾ, ਇਹਨੂੰ ਦੁਬਾਰਾ ਠੀਕ ਕੀਤਾ ਜਾਵੇ।
ਕੀ ਸਮੱਸਿਆ ਕੀ ਆ ਰਹੀ ਜੀ ਢੱਕਣਾ ਵਗੈਰਾ ਦੀ ਤੇ ਸੀਵਰੇਜ ਪਾਣੀ ਦੀ ਨਿਕਾਸੀ ਸਮੱਸਿਆ ਕੀ ਹੈਗੀ?
ਇਹਦੇ ਇੱਕ ਤਾਂ ਜਿਹੜੇ ਢੱਕਣ ਨੇ, ਉਹ ਜੇ ਮੈਂ ਅੱਜ ਰੱਖੇ ਤਾਂ ਦੂਏ ਤੀਏ ਦਿਨ ਉਹ ਟੁੱਟ ਜਾਂਦੇ ਨੇ। ਫਿਰ ਇੱਕ ਜਿਹੜੀਆਂ ਇਹਦੀਆਂ ਬ- ਹੌਦੀਆਂ ਬਣਾਈਆਂ ਨੇ, ਉਹ ਸੜਕ ਦੇ ਬਿਲਕੁਲ ਗੱਭੇ ਬਣਾ ਕੇ ਉੱਚੀਆਂ ਬਣਾਈਆਂ ਨੇ। ਉਹ ਕਿਤੇ ਵੀ ਕੋਈ ਵੀ ਬੰਦਾ ਕੋਈ ਮੋਟਰਸਾਈਕਲ 'ਤੇ ਜਾ ਰਿਹਾ, ਸਕੂਟਰ 'ਤੇ ਜਾ ਰਿਹਾ, ਉਹਦੇ ਨਾਲ ਮਿਸ ਹੈਪਨਿੰਗ ਹੋ ਸਕਦੀ ਹੈ। ਦੂਜਾ ਜਿਹੜਾ ਪਾਣੀ ਨਿਕਲਣਾ ਚਾਹੀਦਾ ਸੀਗਾ ਵੀ ਸੀਵਰੇਜ ਪੈ ਗਿਆ, ਉਹ ਬਿਲਕੁਲ ਨਹੀਂ ਨਿਕਲਦਾ। ਸਾਰਾ ਪਾਣੀ ਮੰਡੀ ਦੇ ਵਿੱਚ ਦੁਬਾਰਾ ਉੱਕਣੇ ਇਕੱਠਾ ਹੋ ਜਾਂਦਾ, ਜਿਹਦੇ ਨਾਲ ਜਿਹੜੀ ਫਸਲ ਹੈ ਉਹ ਖਰਾਬ ਹੁੰਦੀ ਹੈ ਜ਼ਿਮੀਂਦਾਰ ਦੀ।
ਅੱਛਾ ਸਰ, ਤੁਹਾਡੇ ਕੋਲ ਸ਼ਿਕਾਇਤ ਤਾਂ ਕੀਤੀ ਅੱਜ ਆਰਤੀ ਐਸੋਸੀਏਸ਼ਨ ਨੇ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਤੇ ਮੇਰੇ ਕੋਲ ਪਹਿਲਾਂ ਵੀ ਸ਼ਿਕਾਇਤ ਹੈ ਜੀ। ਪਿਛਲੀ ਵਾਰ ਮੀਂਹ ਪਿਆ ਸੀਗਾ, ਮੇਰੇ ਵੱਲੋਂ ਉਸੇ ਵੇਲੇ ਐਕਸੀਅਨ ਸਾਹਿਬ ਨੂੰ ਲਿਖਤਾ ਸੀਗਾ ਵੀ ਜਿਹੜਾ ਠੇਕੇਦਾਰ ਹੈ ਵੀ ਇਹਦੀ ਪੇਮੈਂਟ ਰੋਕ ਲਈ ਜਾਵੇ। ਇਹਦੀ ਪੇਮੈਂਟ ਰੋਕ ਲਈ ਗਈ ਆ। ਜਿਹੜੀ ਇਹ ਮੇਰੇ ਕੋਲ ਅੱਜ ਸ਼ਿਕਾਇਤ ਦੁਬਾਰਾ ਆਈ ਆ, ਇਹ ਮੈਂ ਫਿਰ ਅੱਜ ਐਕਸੀਅਨ ਸਾਹਿਬ ਨੂੰ ਭੇਜ ਰਿਹਾ ਇਹਦਾ ਅਸੀਂ ਜਲਦੀ ਹੱਲ ਲੱਭ ਰਹੇ ਹਾਂ ਜੀ।
ਕੀ ਸਮੱਸਿਆ ਕੀ ਆ ਰਹੀ ਜੀ ਮੰਡੀ ਦੇ ਵਿੱਚ ਪਾਣੀ ਮੀਂਹ ਤੋਂ ਬਾਅਦ?
ਮੀਂਹ ਦੀ ਇਹ ਸਮੱਸਿਆ ਰਹੀ ਜੀ, ਪਾਣੀ ਜਿਹੜਾ ਹੈਗਾ ਮੰਡੀ ਭਰ ਜਾਂਦੀ ਆ, ਕਾਫੀ ਟਾਈਮ ਨਿਕਲਣ ਨੂੰ ਲੱਗਦਾ ਹੈ। ਚਲੋ ਹੁਣ ਤਾਂ ਮੰਡੀ ਖਾਲੀ ਸੀਗੀ ਜੀ, ਆਉਣ ਵਾਲੇ ਟਾਈਮ 'ਚ ਝੋਨੇ ਦੇ ਸੀਜ਼ਨ 'ਚ ਅਜਿਹੀ ਮੁਸ਼ਕਲ ਆਉਂਦੀ ਆ, ਆੜ੍ਹਤੀਆਂ ਤੇ ਜ਼ਿਮੀਂਦਾਰਾਂ ਦਾ ਨੁਕਸਾਨ ਹੋ ਸਕਦਾ। ਇਹਦੇ ਬਾਰੇ ਅਸੀਂ ਮਤਾ ਵੀ ਪਾਤਾ, ਇੱਕ ਮੱਡ ਪੰਪ ਮੈਂ ਖਰੀਦ ਰਿਹਾ ਜੀ।